ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਉਸ ਸਮੇਂ ਦੀ ਜਦੋਂ ਬਾਬਾ ਬੰਦਾ ਸਿੰਘ ਜੀ ਲੋਹਗੜ੍ਹ ਦੇ ਕਿਲ੍ਹੇ ਨੂੰ ਛੱਡ ਕੇ ਗਏ, ਜੰਗਲਾਂ ਵਿੱਚ ਦੀ ਹੁੰਦੇ ਹੋਏ ਉਸੇ ਹੀ ਗੋਦਾਵਰੀ ਨਦੀ ਦੇ ਕੰਢੇ ਤੇ ਆ ਬੈਠੇ ਤੇ ਸੋਚਦੇ ਰਹੇ ਕਿ ਕਿਵੇਂ ਉਹ ਇੱਕ ਜੋਗੀ ਤੋਂ ਇੱਕ ਸਿਪਾਹੀ ਤੱਕ ਦਾ ਸਫ਼ਰ ਕਰਦੇ ਹਨ। ਫਿਰ ਉਸ ਤੋਂ ਬਾਅਦ ਦੁਬਾਰਾ ਮੁਗਲਾਂ ਨਾਲ ਟੱਕਰ ਲੈਣ ਦੀ ਬਾਰੇ ਸੋਚਦੇ ਹਨ। ਤੇ ਦੂਜੇ ਪਾਸੇ ਬਹਾਦਰ ਸ਼ਾਹ ਕਾਫੀ ਪਰੇਸ਼ਾਨ ਅਤੇ ਖਿਝਿਆ ਹੋਇਆ ਸੀ। ਬੰਦਾ ਸਿੰਘ ਦੇ ਮੁਖਲਿਸਗੜ੍ਹ ਲੋਹਗੜ੍ਹ ਕਿਲ੍ਹੇ ਵਿੱਚੋਂ ਫਰਾਰ ਹੋ ਜਾਣ ਦਾ ਸੱਚ ਉਸ ਦਾ ਸਭ ਸੁੱਖ ਚੈਨ ਆਰਾਮ ਭੰਗ ਕਰੀ ਬੈਠਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਕਾਫਰ ਸਿੱਖ ਪਹਾੜਾਂ ਵਿੱਚ ਛੁਪੇ ਉਸ ਦਾ ਮੂੰਹ ਚਿੜਾ ਰਹੇ ਹਨ। ਗੁੱਸੇ ਵਿੱਚ ਆ ਕੇ ਉਸਨੇ ਫਰਮਾਨ ਜਾਰੀ ਕਰ ਦਿੱਤਾ, ਜਿੱਥੇ ਵੀ ਨਾਨਕ ਪੂਜ ਮਿਲਦੇ ਹਨ ਕਤਲ ਕਰ ਦਿੱਤੇ ਜਾਣ। ਫਰਮਾਨ ਉੱਪਰ ਅਮਲ ਸ਼ੁਰੂ ਹੋਇਆ ਹੀ ਸੀ, ਸ਼ਾਹੀ ਹਰਕਾਰੇ ਨਵਾਂ ਫਰਮਾਨ ਲੈ ਕੇ ਪਹੁੰਚ ਗਏ। ਨਾਨਕ ਪੂਜਾਂ ਨੂੰ ਕੁਝ ਨਾ ਕਿਹਾ ਜਾਏ, ਬੰਦੀ ਬਣਾਏ ਸਿੱਖ ਫੌਰਨ ਰਿਹਾ ਕਰ ਦਿੱਤੇ ਜਾਣ। ਕੋਤਵਾਲ ਸਿਪਾਹੀ ਦੁਖੀ ਹੋ ਗਏ। ਜਿਨ੍ਹਾਂ ਸਿੱਖਾਂ ਨੂੰ ਧੂ ਘੜੀਸ ਕੇ ਕਤਲਗਾਹ ਵੱਲ ਲੈ ਕੇ ਜਾਂਦੇ ਸਨ, ਉਹਨਾਂ ਨੂੰ ਬਾਇੱਜ਼ਤ ਛੱਡਣਾ ਪਿਆ। ਸੈਨਾਪਤੀ ਅਤੇ ਫੌਜਦਾਰ ਸਭ ਹੈਰਾਨ ਸਨ। ਆਪਸ ਵਿੱਚ ਗੁਫ਼ਤਗੂ ਕਰਦੇ, ਸ਼ਹਿਨਸ਼ਾਹ ਦਾ ਜਿੰਨੀ ਤਵਾਜ਼ਨ ਹਿੱਲ ਗਿਆ ਹੈ ਮਾਲੂਮ ਹੁੰਦਾ ਏ। ਮੈਂ ਜਾਪਨਾ ਨੂੰ ਖੈਮੇ ਅੰਦਰ ਰਾਤ ਭਰ ਚੱਕਰ ਕੱਟਦਿਆਂ ਵੇਖਿਆ ਹੈ। ਤੇ ਦੂਜਾ ਆਖਦਾ ਹੈ, ਉਹ ਖੁਦ ਨਾਲ ਹੀ ਕੋਈ ਗੱਲਾਂ ਕਰਦਾ ਰਹਿੰਦਾ ਹੈ। ਤੀਸਰਾ ਸਿਪਾਹੀ ਬੋਲਦਾ, ਅਜਿਹੀਆਂ ਗੱਲਾਂ ਸਿਪਾਹੀਆਂ ਤੱਕ ਵੀ ਜਾ ਪੁੱਜੀਆਂ। ਹਰ ਕੋਈ ਬਾਦਸ਼ਾਹ ਦੇ ਸਾਹਮਣੇ ਜਾਣ ਤੋਂ ਕੰਨੀ ਕਤਰਾਉਂਦਾ ਹੈ। ਸੱਚ ਹੀ ਹਿੰਦ ਦੇ ਸ਼ਹਿਨਸ਼ਾਹ ਨੂੰ ਕੁਝ ਸਮਝ ਨਹੀਂ ਸੀ ਪੈ ਰਿਹਾ। ਇੰਨਾ ਸ਼ਾਹੀ ਤਾਮਝਾਮ, ਲਾਮ ਲਸ਼ਕਰ, ਹਾਥੀ, ਘੋੜੇ, ਊਠ, ਗੱਡੇ, ਤੋਪਾਂ, ਵਾਪਸ ਦਿੱਲੀ ਮੁੜ ਜਾਵਾਂ ਜਾਂ ਪੰਜਾਬ ਵੱਲ ਕੂਚ ਕਰਾਂ, ਲਾਹੌਰ ਤੱਕ ਜਾਵਾਂ। ਮੁਖਲਿਸਗੜ੍ਹ ਫਤਿਹ ਕਰ ਲਿਆ ਹੈ, ਸਭ ਤਹਿਸ ਨਹਿਸ ਕਰ ਦਿੱਤਾ, ਜ਼ਮੀਨ ਖੋਦ ਉਥੋਂ ਜੋ ਹਾਸਲ ਹੋਣਾ ਸੀ ਕਰ ਲਿਆ। ਹੁਣ ਇੱਥੇ ਡੇਰਾ ਜਮਾਈ ਬੈਠੇ ਕੀ ਕਰ ਰਹੇ ਹਾਂ? ਮੁਨੀਅਮ ਖਾਨ ਵੀ ਜਦ ਦਾ ਖਫਾ ਹੋ ਕੇ ਗਿਆ ਹੈ, ਆਪਣੇ ਖੈਮੇ ਵਿੱਚੋਂ ਬਾਹਰ ਨਹੀਂ ਨਿਕਲਿਆ। ਕੀ ਵਜ੍ਹਾ ਹੈ? ਮੇਰੇ ਤੱਕ ਸਾਰੀਆਂ ਖਬਰਾਂ ਕਿਉਂ ਨਹੀਂ ਪੁੱਜ ਰਹੀਆਂ? ਅਜਿਹਾ ਸੋਚਦਿਆਂ ਬਾਦਸ਼ਾਹ ਨੂੰ ਰਾਤ-ਰਾਤ ਭਰ ਨੀਂਦ ਨਾ ਆਉਂਦੀ। ਮੁਨੀਅਮ ਖਾਨ ਬਾਦਸ਼ਾਹ ਤੋਂ ਵੀ ਵਧੇਰੇ ਦੁਖੀ ਸੀ। ਬਾਦਸ਼ਾਹ ਕੋਲੋਂ ਬੇਇੱਜ਼ਤ ਹੋ ਕੇ ਉਹ ਇੰਨਾ ਟੁੱਟ ਗਿਆ, ਬਿਮਾਰ ਪੈ ਗਿਆ। ਇੰਨਾ ਅਪਮਾਨ, ਇੰਨੀ ਸ਼ਰਮਿੰਦਗੀ ਉਸਨੇ ਆਪਣੇ ਜੀਵਨ ਵਿੱਚ ਕਦੇ ਵੀ ਨਹੀਂ ਸੀ ਮਹਿਸੂਸ ਕੀਤੀ।
ਉਸ ਨੂੰ ਆਪਣੇ ਆਪ ਤੋਂ ਭਰੋਸਾ ਉੱਠ ਗਿਆ। ਅਜਿਹੇ ਮਾਨਸਿਕ ਤਣਾਅ ਵਿੱਚ ਉਸ ਨੂੰ ਕੰਨਾਂ ਤੋਂ ਸੁਣਨੋਂ ਹਟ ਗਿਆ, ਅੱਖਾਂ ਦੀ ਨਿਗਾਹ ਘਟ ਗਈ, ਬੁਖਾਰ ਰਹਿਣ ਲੱਗਾ। ਸ਼ਾਹੀ ਹਕੀਮ ਦੀਆਂ ਅਣਥੱਕ ਕੋਸ਼ਿਸ਼ਾਂ ਦੇ ਬਾਵਜੂਦ ਮਰਜ਼ ਵੱਧਦੀ ਗਈ। ਪੂਰਾ ਸਰੀਰ ਹੀ ਬੇਹਰਕਤ ਹੁੰਦਾ ਚਲਿਆ ਗਿਆ। ਹਕੀਮਾਂ ਨੂੰ ਸਮਝ ਨਹੀਂ ਸੀ ਆ ਰਹੀ। ਕੋਈ ਲਾਗ ਦੀ ਬਿਮਾਰੀ ਦੱਸਦਾ ਸੀ, ਕੋਈ ਅਸਾਧ ਚਮੜੀ ਰੋਗ ਦੱਸਦਾ ਸੀ, ਕੋਈ ਸਮਝਦਾ ਸੀ ਵਜ਼ੀਰੇ ਆਲਾ ਨੂੰ ਵੱਡਾ ਮਾਨਸਿਕ ਧੱਕਾ ਲੱਗਿਆ ਹੈ। ਮੁਨੀਅਮ ਖਾਨ ਤਾਂ ਪਹਿਲਾਂ ਹੀ ਘੋਰ ਨਿਰਾਸ਼ਾ ਦੇ ਵਿੱਚ ਸੀ। ਉਸ ਦੀ ਬਹਾਦਰੀ, ਉਸ ਦਾ ਰੁਤਬਾ, ਉਸ ਦੀ ਵਫ਼ਾਦਾਰੀ ਸਭ ਮਿੱਟੀ ਵਿੱਚ ਮਿਲ ਗਏ ਸਨ। ਜਦ ਸ਼ਹਿਨਸ਼ਾਹ ਦੇ ਨਿੱਜੀ ਹਰਕਾਰਿਆਂ ਨੇ ਮੁਨੀਅਮ ਖਾਨ ਦੀ ਤਰਸਯੋਗ ਹਾਲਤ ਦਾ ਬਾਦਸ਼ਾਹ ਪਾਸ ਜ਼ਿਕਰ ਕੀਤਾ ਤਾਂ ਬਾਦਸ਼ਾਹ ਨੇ ਉਸ ਨੂੰ ਖਿਲਤਾਂ ਅਤੇ ਤੋਹਫ਼ੇ ਭੇਜ ਕੇ ਰਾਜ਼ੀ ਕਰਨਾ ਚਾਹਿਆ ਤੇ ਪਰ ਹੁਣ ਬੜੀ ਦੇਰ ਹੋ ਚੁੱਕੀ ਸੀ। ਮੁਨੀਅਮ ਖਾਨ ਦੀ ਤਾਂ ਜਿਉਂਦੇ ਰਹਿਣ ਦੀ ਇੱਛਾ ਹੀ ਮਰ ਗਈ ਸੀ। ਬਾਦਸ਼ਾਹ ਭਾਵੇਂ ਬਿਮਾਰ ਨਹੀਂ ਸੀ ਪਿਆ, ਪਰ ਉਸਦੀ ਅੰਦਰੂਨੀ ਹਾਲਤ ਆਪਣੇ ਵਜ਼ੀਰ ਨਾਲੋਂ ਵੀ ਬਦਤਰ ਸੀ। ਉਹ ਸੋਚਦਾ ਸੀ, ਗੁਰੂ ਗੋਬਿੰਦ ਸਿੰਘ ਨਾਲ ਮੇਰੇ ਸਬੰਧ ਦੋਸਤੀ ਅਤੇ ਸ਼ਰਧਾ ਵਾਲੇ ਸਨ। ਗੁਰੂ ਦਰਵੇਸ਼ ਸੀ। ਦਿੱਲੀ ਦਾ ਤਖ਼ਤ ਹਾਸਲ ਕਰਨ ਲਈ ਗੁਰੂ ਨੇ ਉਸਦੀ ਇੰਨੀ ਮਦਦ ਕੀਤੀ ਸੀ। ਅਸੀਂ ਵੀ ਦੋਸਤੀ ਨਿਭਾਈ। ਜਦ ਇਲਮ ਹੋਇਆ ਗੁਰੂ ਮਰਾਠਾ ਦੇਸ਼ ਵਿੱਚ ਜ਼ਖਮੀ ਹੋ ਗਿਆ ਹੈ, ਅਸੀਂ ਫੌਰਨ ਸ਼ਾਹੀ ਹਕੀਮ ਇਲਾਜ ਲਈ ਭੇਜਿਆ। ਪਰ ਹੁਣ ਇਹ ਸਭ ਕੀ ਹੋ ਰਿਹਾ ਹੈ? ਇਹ ਕੌਣ ਕਾਫਰ ਬੰਦਾ ਹੈ? ਇਸ ਨੇ ਮੇਰਾ ਸਾਰਾ ਅਮਨ ਚੈਨ ਖੋਹ ਕੇ ਗੁਰੂ ਵੱਲ ਮੇਰੀਆਂ ਭਾਵਨਾਵਾਂ ਨੂੰ ਚੋਟ ਪਹੁੰਚਾਈ ਹੈ। ਇਹ ਬਾਗੀ ਬੰਦਾ ਔਰ ਉਸਦੇ ਕਾਫਰ ਟੋਲੇ ਨਗਰ ਕਸਬੇ ਤਬਾਹ ਕਰ ਰਹੇ ਹਨ, ਮੁਸਲਮਾਨਾਂ ਦਾ ਘਾਣ ਕਰ ਰਹੇ ਹਨ। ਅਸੀਂ ਤਾਂ ਰਾਜਪੂਤਾਨੇ ਦੇਸ਼ ਵੱਲ ਨਾ ਜਾ ਕੇ ਇਸ ਕਾਫਰ ਬੰਦੇ ਦੀ ਬਗਾਵਤ ਨੂੰ ਦਬਾਉਣ ਇੱਧਰ ਚੱਲ ਪਏ। ਪੂਰੇ ਹਿੰਦ ਦੀ ਸੈਨਾ ਲਗਾ ਦਿੱਤੀ, ਪਰ ਇਹ ਕਾਫਰ ਫਿਰ ਵੀ ਸਾਡੀ ਪਕੜ ਤੋਂ ਬਾਹਰ ਹੋ ਗਿਆ। ਇੱਕ ਬਾਦਸ਼ਾਹ ਕੀ ਕਰੇ? ਉਹ ਆਪਣੀ ਹਕੂਮਤ ਵਿਰੁੱਧ ਕਿਸੇ ਨੂੰ ਬਗਾਵਤ ਕਰਨ ਦੀ ਰਿਆਇਤ ਕਿਵੇਂ ਦੇ ਸਕਦਾ ਹੈ? ਆਪਣੀਆਂ ਰਿਆਇਆ ਨੂੰ ਕਿਸੇ ਦੇ ਜ਼ੁਲਮ ਦਾ ਸ਼ਿਕਾਰ ਹੋਣ ਨੂੰ ਕਿਵੇਂ ਬਰਦਾਸ਼ਤ ਕਰ ਸਕਦਾ ਹੈ? ਇਸ ਕਾਫਰ ਬਾਗੀ ਬੰਦੇ ਨੇ ਸ਼ਾਹੀ ਸੈਨਾ ਦੇ ਫੌਜਦਾਰ, ਸੂਬੇਦਾਰ, ਮਨਸਬਦਾਰ ਕਤਲ ਕੀਤੇ ਨੇ, ਉਹਨਾਂ ਦੇ ਇਲਾਕਿਆਂ ਉੱਪਰ ਕਬਜ਼ਾ ਕੀਤਾ ਹੈ, ਹਵੇਲੀਆਂ ਨਗਰਾਂ ਨੂੰ ਅੱਗਾਂ ਲਾ ਕੇ ਸਾੜਿਆ। ਅਜਿਹੇ ਕਾਫਰ ਨੂੰ ਅਸੀਂ ਕਿਵੇਂ ਖਿਮਾ ਕਰ ਸਕਦੇ ਹਾਂ? ਬਾਦਸ਼ਾਹ ਦੇ ਜ਼ਿਹਨ ਵਿੱਚ ਇਹ ਖਿਆਲ ਘੁੰਮਦੇ ਰਹਿੰਦੇ ਤੇ ਉਹ ਬੇਚੈਨ ਹੋਇਆ ਆਪਣੇ ਖੈਮੇ ਅੰਦਰ ਚੱਕਰ ਕੱਟਦਾ ਰਹਿੰਦਾ।
ਕਦੇ ਸੋਚਣ ਲੱਗਦਾ, ਇਹ ਸ਼ਖ਼ਸ ਜ਼ਰੂਰ ਕਾਲਾ ਇਲਮ ਜਾਣਦਾ ਹੋਏਗਾ। ਇਹ ਦੈਂਤ ਰਾਖਸ਼ ਸ਼ਾਹੀ ਸੈਨਾ ਦੇ ਸਿਪਾਹੀਆਂ ਤੋਂ ਕਿੱਥੇ ਕਾਬੂ ਆ ਸਕਦਾ ਹੈ। ਅਸੀਂ ਖ਼ਵਾਹਿਸ਼ ਰੱਖਦੇ ਸੀ ਕਾਫ਼ਰਾਂ ਦੀ ਬਗਾਵਤ ਦਾ ਅੰਤ ਦਾਬੜ ਦੇ ਮੁਕਾਣ ਉੱਪਰ ਹੀ ਕਰ ਦੇਵਾਂਗੇ, ਪਰ ਬਾਜ਼ ਤਾਂ ਪਿੰਜਰੇ ਵਿੱਚ ਆਉਣ ਤੋਂ ਪਹਿਲਾਂ ਹੀ ਉੱਡ ਗਿਆ। ਹੁਣ ਸਭ ਫ਼ਜ਼ੂਲ ਹੈ। ਹੁਣ ਇਹਨਾਂ ਕਾਫ਼ਰਾਂ ਨਾਲ ਲੰਮੀ ਜੰਗ ਲੜਨੀ ਪੈ ਸਕਦੀ ਹੈ। ਇਹਨਾਂ ਦਾ ਪਿੱਛਾ ਕਰਨਾ ਹੀ ਛੱਡ ਦੇਈਏ। ਅਸੀਂ ਵਾਪਸ ਦਿੱਲੀ ਮੁੜਾਂਗੇ, ਪਰ ਲਾਹੌਰ ਵੀ ਤਾਂ ਇੱਥੋਂ ਬਹੁਤੀ ਦੂਰ ਨਹੀਂ। ਬਹਾਦਰ ਸ਼ਾਹ ਨੂੰ ਕੁਝ ਸਮਝ ਨਹੀਂ ਸੀ ਪੈਂਦਾ ਕੀ ਕਰੇ। ਉਸ ਲਈ ਬੰਦਾ ਸਿੰਘ ਦਾ ਫਰਾਰ ਹੋ ਜਾਣਾ ਬਹੁਤ ਵੱਡਾ ਸਦਮਾ ਸੀ। ਉਹ ਦਿਲ ਹੀ ਛੱਡ ਬੈਠਾ। ਉਸ ਵੇਲੇ ਬਾਦਸ਼ਾਹ ਨੂੰ ਬਿਲਕੁਲ ਜਾਣਕਾਰੀ ਨਹੀਂ ਸੀ। ਸ਼ਾਹੀ ਸੈਨਾ ਵੀ ਦਿਲ ਛੱਡੀ ਬੈਠੀ ਸੀ। ਸੋਮ ਨਦੀ ਦੇ ਕੰਢੇ ਡੇਰੇ ਜਮਾਇਆਂ ਮਾਘ ਦਾ ਮਹੀਨਾ ਵੀ ਲੰਘ ਚੱਲਿਆ। ਠੰਢ ਕੁਝ ਘਟਣ ਲੱਗੀ ਸੀ। ਬਸੰਤ ਰੁੱਤ ਆਉਣ ਕਾਰਨ ਹਰ ਪਾਸੇ ਵਣ ਤ੍ਰਿਣ, ਫਲ ਫੁੱਲ ਫਲਣ ਲੱਗਾ। ਜਿਨ੍ਹਾਂ ਕਿਸਾਨਾਂ ਨੇ ਜੰਗ ਦੀ ਪਰਵਾਹ ਨਾ ਕਰਦਿਆਂ ਆਪਣੇ ਖੇਤਾਂ ਵਿੱਚ ਕਣਕ ਦਾ ਛੱਟਾ ਦੇ ਦਿੱਤਾ ਸੀ, ਹੁਣ ਕਣਕਾਂ ਦੋ-ਦੋ ਗਿੱਠਾਂ ਹੋਈਆਂ ਵੇਖ ਕੇ ਉਹ ਜੰਗ ਦਾ ਸੰਤਾਪ ਭੁੱਲਣ ਲੱਗੇ। ਪਰ ਅਗਲੇ ਹੀ ਦਿਨ ਸੈਨਾ ਦੇ ਘੋੜੇ ਉਸ ਨੂੰ ਚਰ ਜਾਂਦੇ। ਇਸ ਤੋਂ ਵੀ ਬਦਤਰ ਛਾਉਣੀਆਂ ਪਾਈ ਬੈਠੇ ਸ਼ਾਹੀ ਸੈਨਾ ਕਾਰਨ ਆਸ-ਪਾਸ ਦੇ ਪਿੰਡਾਂ ਦੇ ਵਸਨੀਕ ਸਹਿਮ ਵਿੱਚ ਜਿਉ ਰਹੇ ਸਨ। ਇੰਨਾ ਲੰਮਾ ਸਮਾਂ ਮੁਗ਼ਲ ਸੈਨਾ ਨੇ ਇੱਕੋ ਥਾਂ ਬੈਠਿਆਂ ਪਿੰਡਾਂ ਦੇ ਖੇਤ ਉਜਾੜ ਦਿੱਤੇ ਸਨ। ਘੋੜੇ, ਹਾਥੀਆਂ, ਊਠਾਂ ਨੇ ਰੁੱਖਾਂ ਦੇ ਪੱਤੇ ਤੱਕ ਨਹੀਂ ਛੱਡੇ। ਨਾ ਹੀ ਪਿੰਡਾਂ ਵਿੱਚ ਕੋਈ ਭੇਡ, ਬੱਕਰੀ ਜਾਂ ਗਾਂ ਬਚੀ ਸੀ। ਪੜਾਅ ਤੋਂ ਦੁਰਾਡੇ ਕੋਈ ਖੇਤ ਮੁਗ਼ਲਾਂ ਦੀਆਂ ਨਿਗਾਹਾਂ ਤੋਂ ਓਹਲੇ। ਮੌਲਿਆਂ ਵੀ ਤਾਂ ਇੱਕ ਦੂਸਰੇ ਦੀਆਂ ਮੁਖ਼ਬਰੀਆਂ ਕਰਨ, ਉਹ ਵੀ ਕਿਸੇ ਦਿਨ ਚੜ੍ਹਦੇ ਵੇਲੇ ਹੀ ਪੂਰੇ ਦਾ ਪੂਰਾ ਚਰਿਆ ਹੁੰਦਾ। ਜੰਗ ਦੌਰਾਨ ਮਾਰੇ ਗਏ ਸਿੱਖ ਅਤੇ ਮੁਗ਼ਲ ਸੈਨਾ ਦੇ ਸਿਪਾਹੀਆਂ ਦੀਆਂ ਲਾਸ਼ਾਂ ਦਾ ਮੰਜ਼ਰ ਸਭ ਤੋਂ ਭਿਆਨਕ ਅਤੇ ਹਿਰਦੇ ਵੇਦਕ ਸੀ। ਮੋਰਚਿਆਂ, ਖਾਈਆਂ, ਖਾਲਿਆਂ ਵਿੱਚ ਲਾਸ਼ਾਂ ਰੁਲ ਰਹੀਆਂ ਸਨ। ਉਹਨਾਂ ਨੂੰ ਸਾੜਨ ਜਾਂ ਦਬਾਉਣ ਦਾ ਸਮਾਂ ਹੀ ਕਿਸੇ ਕੋਲ ਨਹੀਂ ਸੀ। ਲਗਾਤਾਰ ਪੈਂਦੇ ਰਹੇ ਮੀਂਹ ਕਾਰਨ ਬਹੁਤੀਆਂ ਲਾਸ਼ਾਂ ਫੁੱਲ ਗਈਆਂ ਸਨ। ਚੁਫੇਰੇ ਤਿੱਖੀ ਬਦਬੂ ਫੈਲੀ ਹੋਈ ਸੀ। ਸਿਪਾਹੀ ਜਿਹੜੇ ਜਿਉਂਦੇ ਸਨ, ਖ਼ਤਰਨਾਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਸਨ। ਫੌਜੀ ਤੰਬੂਆਂ ਅਤੇ ਕਿਲ੍ਹਿਆਂ ਦੇ ਆਸ-ਪਾਸ ਗਿਰਝਾਂ ਕੁੱਤੇ, ਗਿੱਦੜ ਬਿਨਾਂ ਕਿਸੇ ਦੇ ਡਰ-ਭੈ ਚੱਕਰ ਕੱਟਦੇ ਰਹਿੰਦੇ ਸਨ। ਰਾਤ ਵੇਲੇ ਗਿੱਦੜ ਹੁਆਂਕਦੇ ਸਨ ਅਤੇ ਕੁੱਤੇ ਲੰਮੇ ਕੀਰਨੇ ਪਾ ਕੇ ਰੋਂਦੇ ਸਨ। ਪਿੰਡਾਂ ਦੀਆਂ ਔਰਤਾਂ ਡਰਦੀਆਂ ਚੱਕੀ ਨਹੀਂ ਸੀ ਪੀਂਹਦੀਆਂ। ਜਦ ਵੀ ਮੁਗ਼ਲ ਸੈਨਾ ਦੇ ਸਿਪਾਹੀਆਂ ਨੂੰ ਚੱਕੀ ਜੋਈ ਦੀ ਆਵਾਜ਼ ਸੁਣਦੀ, ਉਹ ਆਉਂਦੇ ਘਰਾਂ ਵਿੱਚੋਂ ਪੀਠਾ ਪਿਠਾਇਆ ਆਟਾ ਧੱਕੇ ਨਾਲ ਚੁੱਕ ਕੇ ਲੈ ਜਾਂਦੇ।
ਹੁਣ ਘਰ ਘਰਾਂ ਦੀਆਂ ਔਰਤਾਂ ਕਣਕ ਨੂੰ ਹੀ ਉੱਖਲੀਆਂ ਵਿੱਚ ਕੁੱਟ ਲੈਂਦੀਆਂ। ਰੋਟੀਆਂ ਦੀ ਥਾਂ ਲੋਕ ਦਲੀਆ ਰਿੰਨ੍ਹ ਕੇ ਖਾਣ ਲੱਗ ਪਏ। ਪਿੰਡਾਂ ਵਿੱਚ ਸਾਂਝੀਆਂ ਥਾਵਾਂ ਉੱਪਰ ਹੁਣ ਰੌਣਕਾਂ ਹੀ ਨਹੀਂ ਸੀ ਜੁੜਦੀਆਂ। ਪਿੰਡ ਵਿੱਚ ਜੇ ਕੋਈ ਸਿੱਖਾਂ ਦਾ ਹਮਦਰਦ ਮਿਲ ਜਾਂਦਾ ਤਾਂ ਉਸ ਨੂੰ ਕਤਲ ਕਰ ਦਿੱਤਾ ਜਾਂਦਾ ਜਾਂ ਕੈਦੀ ਬਣਾ ਲਿਆ ਜਾਂਦਾ। ਮੁਟਿਆਰਾਂ ਅਤੇ ਮੂੰਹ ਮੱਥੇ ਲੱਗਦੀਆਂ ਔਰਤਾਂ ਖੂਹਾਂ ਟੋਭਿਆਂ ਉੱਪਰ ਪਾਣੀ ਭਰਨ ਨਹੀਂ ਸੀ ਜਾਂਦੀਆਂ। ਖੇਤਾਂ ਵਿੱਚੋਂ ਜਾਣੋਂ ਵੀ ਡਰਦੀਆਂ ਸਨ। ਫਿਰ ਵੀ ਮੁਗਲ ਸਿਪਾਹੀ ਜ਼ੋਰ ਜ਼ਬਰਦਸਤੀ ਨਾਲ ਘਰਾਂ ਅੰਦਰ ਜਾ ਵੜਦੇ। ਹਰ ਰੋਜ਼ ਹੀ ਔਰਤਾਂ ਹਵਸ ਦਾ ਸ਼ਿਕਾਰ ਹੁੰਦੀਆਂ। ਲੋਕ ਨਾ ਇਹ ਸਹਿ ਸਕਦੇ ਤੇ ਨਾ ਹੀ ਵਿਰੋਧ ਕਰ ਸਕਦੇ। ਬੇਬੱਸ ਹੋਏ ਤਿਲਮਿਲਾਉਂਦੇ ਰਹਿੰਦੇ। ਬਹਾਦਰ ਸ਼ਾਹ ਤਰਕਾਲਾਂ ਵੇਲੇ ਨਸ਼ੇ ਵਿੱਚ ਸੀ। ਨਸ਼ੇ ਦੀ ਹਾਲਤ ਵਿੱਚ ਉਹ ਹੋਰ ਵੀ ਪਰੇਸ਼ਾਨ ਹੋ ਜਾਂਦਾ। ਅਜਿਹੀ ਹਾਲਤ ਵਿੱਚ ਉਹ ਪੁੱਠੇ ਸਿੱਧੇ ਫਰਮਾਨ ਜਾਰੀ ਕਰਨ ਲੱਗਦਾ। ਆਪਣੇ ਖੈਮੇ ਵਿੱਚ ਇੱਕ ਹੱਥ 'ਚ ਸ਼ਰਾਬ ਦਾ ਪਿਆਲਾ ਫੜੀ ਬੇਚੈਨੀ ਵਿੱਚ ਚੱਕਰ ਕੱਟ ਰਿਹਾ ਸੀ, ਜਦੋਂ ਉਹਦੇ ਅੰਗ ਰੱਖਿਅਕ ਸਲੀਮ ਖਾਂ ਨੇ ਖਿਮਾ ਮੰਗਦਿਆਂ ਅੰਦਰ ਆਉਣ ਦੀ ਇਜਾਜ਼ਤ ਮੰਗੀ। ਇਜਾਜ਼ਤ ਹੈ। ਬਾਦਸ਼ਾਹ ਦੇ ਬੋਲਾਂ ਵਿੱਚ ਖਿਝ ਸੀ। ਜਹਾਂਪਨਾਹ, ਵਜ਼ੀਰ ਖਾਨ ਏ ਖਾਨਾ ਮੁਨੱਇਮ ਖਾਨ ਅੱਲ੍ਹਾ ਨੂੰ ਪਿਆਰਾ ਹੋ ਗਿਆ। ਬਾਦਸ਼ਾਹ ਦੇ ਹੱਥੋਂ ਸ਼ਰਾਬ ਦਾ ਪਿਆਲਾ ਡਿੱਗ ਗਿਆ। ਆਪਣੇ ਖੈਮੇ ਦੀ ਬੱਲੀ ਪਕੜ ਕੇ ਉਸਨੇ ਸਹਾਰਾ ਲਿਆ। ਹੌਲੀ-ਹੌਲੀ ਆਪਣੇ ਬਿਸਤਰ ਵੱਲ ਵਧਿਆ। ਅੱਲ੍ਹਾ ਇਹ ਕੈਸਾ ਇਮਤਿਹਾਨ ਲੈ ਰਿਹਾ। ਮੇਰਾ ਸਭ ਤੋਂ ਵਫ਼ਾਦਾਰ ਬਹਾਦਰ ਸੈਨਾਪਤੀ, ਮੇਰਾ ਸਭ ਤੋਂ ਭਰੋਸੇਮੰਦ ਵਜ਼ੀਰ ਇਸ ਜਹਾਨ ਉੱਪਰ ਨਹੀਂ ਰਿਹਾ। ਇਹ ਸਹੀ ਹੈ, ਉਸ ਕੋਲੋਂ ਹੁਕਮ ਅਦੂਲੀ ਹੋਈ, ਪਰ ਕਦੇ ਵੀ ਅਸੀਂ ਉਸ ਨੂੰ ਐਡੀ ਵੱਡੀ ਸਜ਼ਾ ਨਹੀਂ ਸਾਂ ਦੇਣਾ ਚਾਹੁੰਦੇ। ਸੋਚਦਿਆਂ ਸ਼ਹਿਨਸ਼ਾਹ ਦਾ ਦਿਲ ਘਬਰਾਉਣ ਲੱਗਾ। ਛਾਤੀ ਵਿੱਚ ਤਿੱਖਾ ਦਰਦ ਉੱਠਿਆ। ਗਲੇ ਵਿੱਚੋਂ ਭਿਆਨਕ ਆਵਾਜ਼ ਨਿਕਲੀ ਕਿ ਕੋਈ ਹੈ। ਝੱਟ ਪਹਿਰੇਦਾਰ ਦੌੜੇ ਆਏ। ਸਲੀਮ ਖਾਂ ਅੰਦਰ ਆਇਆ। ਇੱਕ ਪਹਿਰੇਦਾਰ ਸ਼ਾਹੀ ਹਕੀਮ ਵੱਲ ਦੌੜਾਇਆ। ਪਲਾਂ ਵਿੱਚ ਹੀ ਸ਼ਹਿਨਸ਼ਾਹ ਦੇ ਪੁੱਤਰ ਵੀ ਖੈਮੇ ਅੰਦਰ ਆ ਗਏ। ਸਾਰੇ ਸਹਿਮੇ ਖੜ੍ਹੇ ਸਨ। ਕੁਝ ਸਮੇਂ ਬਾਅਦ ਬਹਾਦਰ ਸ਼ਾਹ ਸਹਿਜ ਹਾਲਤ ਵਿੱਚ ਆਉਣ ਲੱਗਾ। ਫਿਰ ਹੌਲੀ ਜਿਹੀ ਬੋਲਿਆ, ਇਹ ਜਗ੍ਹਾ ਨਹਿਸ ਹੋ ਗਈ ਹੈ। ਦਿਨ ਰਾਤ ਗਿੱਦੜ ਕੁੱਤੇ ਰੋਂਦੇ ਹਨ। ਅਸੀਂ ਫੌਰਨ ਰੋਪੜ ਵੱਲ ਕੂਚ ਕਰਾਂਗੇ, ਤਿਆਰੀ ਕਰੋ। ਆਪ ਸਿਹਤਯਾਬ ਹੋ ਜਾਓ ਜਹਾਂਪਨਾਹ। ਸ਼ਾਹੀ ਹਕੀਮ ਨੇ ਕਹਿਣਾ ਚਾਹਿਆ, ਅਸੀਂ ਠੀਕ ਹਾਂ। ਹਮੀਦ ਉਦੀਨ ਖਾਨ ਨੂੰ ਹੁਕਮ ਹੈ, ਉਹ ਪਹਾੜਾਂ ਜੰਗਲਾਂ ਵਿੱਚ ਕਾਫਰਾਂ ਬੰਦਾ ਸਿੰਘ ਦੀ ਤਲਾਸ਼ ਲਈ ਫੌਰਨ ਰਵਾਨਾ ਹੋ ਜਾਏ, ਬਾਦਸ਼ਾਹ ਨੇ ਕਿਹਾ। ਉਸੇ ਸਮੇਂ ਇੱਕ ਸ਼ਾਹੀ ਸੂਈ ਸ਼ਾਹੀ ਸੂਹੀਏ ਨੇ ਆ ਕੇ ਖ਼ਬਰ ਦਿੱਤੀ, ਕਾਫਰ ਗੁਰੂ ਔਰ ਨਾਨਕ ਪੂਜ ਕਹਿਲੂਰ ਪਾਸ ਜਮ੍ਹਾਂ ਹੋ ਰਹੇ ਹਨ। ਬਾਦਸ਼ਾਹ ਨੇ ਜ਼ੋਰ ਦੇ ਕੇ ਕਿਹਾ, ਛਾਉਣੀਆਂ ਪੁੱਟ ਲਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।